ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਗੱਡੀ ਨੂੰ ਛਲਣੀ ਕਰਕੇ ਰੱਖ ਦਿੱਤਾ ਗਿਆ ਹੈ। ਦੋ ਧਿਰਾਂ ਦੇ ਵਿੱਚ ਆਪਸ ਲੜਾਈ ਹੋਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ, ਪੂਰੀ ਗੱਡੀ ਨੂੰ ਛਾਨਣੀ ਕਰਕੇ ਰੱਖ ਦਿੱਤਾ ਹੈ। ਤਾਂ ਇਸ ਲੜਾਈ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਇਹ ਜਿਹੜੀ ਗੋਲੀਬਾਰੀ ਹੋਈ ਹੈ। ਹਾਲਾਂਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੋ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ ਹੈ ਤਾਂ ਉਸ ਤੋਂ ਬਾਅਦ ਦੋ ਦੀ ਮੌਤ ਹੋ ਚੁੱਕੀ ਹੈ। ਬੰਦੂਕਾਂ ਕੱਢ ਕੇ ਇੱਕ ਦੂਜੇ ਦੇ ਉੱਤੇ ਗੋਲੀਆਂ ਤਾੜ-ਤਾੜ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਆਲਟੋ ਕਾਰ ਦੇ ਵਿੱਚ ਦੋ ਵਿਅਕਤੀ ਜਿਹੜੇ ਆ ਬੈਠੇ ਹੁੰਦੇ ਨੇ, ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾੜ-ਤਾੜ ਚਾਰੇ ਪਾਸੇ ਗੱਡੀ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਦੋ ਨੌਜਵਾਨਾਂ ਦੀ ਮੌਕੇ ਤੇ ਜਾਨ ਚਲੀ ਜਾਂਦੀ ਹੈ। ਖੌਫਨਾਕ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ। ਲਾਅ ਐਂਡ ਆਰਡਰ ਨੂੰ ਛਿੱਕੇ ਉੱਤੇ ਟੰਗ ਕੇ ਰੱਖ ਦਿੱਤਾ ਗਿਆ ਇਹਨਾਂ ਬਦਮਾਸ਼ਾਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਦੀਆਂ। ਕਿਤੇ ਨਾ ਕਿਤੇ ਜ਼ਰੂਰ ਇਲਾਕੇ ਦੇ ਵਿੱਚ ਇੱਕਦਮ ਸਨਸਨੀ ਫੈਲ ਗਈ ਹੈ। ਜਿਹੜਾ ਇਹ ਇਲਾਕਾ ਦੱਸਿਆ ਜਾ ਰਿਹਾ ਹੈ ਗੁਰਦਾਸਪੁਰ ਦਾ, ਉੱਥੇ ਜਿਹੜੇ ਘਟਨਾ ਵਾਪਰੀ ਹੈ ਜਿੱਥੇ ਦੋ ਧਿਰਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਲੜਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਦੋਵੇਂ ਧਿਰਾਂ ਆਪਸ ਦੇ ਵਿੱਚ ਜਿਹੜੀਆਂ ਨੇ ਲੜਦੀਆਂ ਨੇ ਤੇ ਗੋਲੀਆਂ ਸ਼ੁਰੂ ਹੋ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ। ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਦੀ ਫਿਲਹਾਲ ਮੌਤ ਹੋ ਚੁੱਕੀ ਹੈ ਤੇ ਗੰਭੀਰ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਜੇਰੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤੇ ਪੁਲਿਸ ਵੀ ਪੂਰੀ ਜਾਂਚ ਕਰ ਰਹੀ ਹੈ। ਇਸ ਵੇਲੇ ਦੀ ਕਰ ਰਹੇ ਹਾਂ ਖਬਰ ਤੁਹਾਡੇ ਨਾਲ ਸਾਂਝੀ।
ਮੈਂ ਭਾਈ doctor Ekamdeep Singh, Civil Hospital Batala emergency. ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ gun shot, alleged gun shot ਦੀ ਹਿਸਟਰੀ ਦੇ ਨਾਲ। ਇੱਕ ਅੰਗਰੇਜ਼ ਸਿੰਘ ਆਇਆ ਸਾਡੇ ਕੋਲ, ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ। ਇੱਕ ਹੈ ਸੁਰਿੰਦਰ ਸਿੰਘ, ਪੁੱਤਰ ਸੂਰਤਾ ਸਿੰਘ, ਪਿੰਡ ਵਿਠਵਾ ਤੋਂ। ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ, ਇਹਨਾਂ ਨੂੰ ਆਪਾਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉਸ ਤੋਂ ਬਾਅਦ ਸਾਡੇ ਕੋਲ ਕੇਸ ਆਏ, ਇੱਕ ਬਲਜੀਤ ਸਿੰਘ ਪੁੱਤਰ ਬੂਟਾ ਸਿੰਘ ਪਿੰਡ ਵਿਠਵਾ ਤੇ ਸ਼ਮਸ਼ੇਰ ਸਿੰਘ ਪੁੱਤਰ ਨਿਰੰਜਨ ਸਿੰਘ ਪਿੰਡ ਵਿਠਵਾ। ਇਹ ਸਾਡੇ ਕੋਲ ਬਰੋਡ ਡੈਡ ਆਏ ਨੇ। ਇਹਨਾਂ ਦੀ ਆਪਾਂ ਹੁਣ ਬੋਡੀ ਸ਼ਿਫਟ ਕਰਵਾਈ ਹੈ ਪੋਸਟਮਾਰਟਮ ਲਈ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਤੋਂ ਬਾਅਦ 'ਚ ਰਿਪੋਰਟ ਮਿਲੇਗੀ।
ਕਿੱਥੇ ਦੇਖਿਆ ਤੇ ਫਿਰ ਤੁਸੀਂ ਅਸੀਂ ਐਗਜ਼ਾਮਨ ਕੀਤਾ, ਪਹਿਲੀ ਨਜ਼ਰ ਕੀ ਲੱਗਦਾ?
ਪਹਿਲੀ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ, ਬਾਕੀ ਫੋਰਨ ਬੋਡੀ ਹੈ ਇਹ। ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ, ਜਦੋਂ ਪ੍ਰੋਪਰ ਤਿਆਰ ਹੋ ਗਈ, ਉੱਥੋਂ ਕਨਫਰਮ ਹੋਏਗਾ। ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ।